ਗਵਾਇਜ਼ੂ ਜੀ ਪਤੇ ਮੈਂ ਦਾਤਨ ਕਬੀਰ ਤੇ ਮਹਾਲਮ ਗੁਰੂ ਗ੍ਰੰਥ ਸਾਹਿਬ ਕਾਰ ਕਮੇਟੀ ਪੰਜਾਬ ਤੋਂ ਸੇਵਾਦਾਰ ਜੋ ਕਿ ਪੂਰੀ ਕੌਮ ਨੂੰ ਪਰਪਰ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਉਸ ਪ੍ਰਸ਼ਾਸਨ ਸੇਵਾ ਪ੍ਰਸ਼ਾਸਨ ਬੜੇ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਰਾਦਰੀਆਂ ਬੇਇੱਜ਼ਤੀਆਂ ਪਿੰਡ ਪਿੰਡ ਸ਼ਹਿਰ ਸ਼ਹਿਰ ਚ ਹੋ ਰਹੀਆਂ ਨੇ ਫਿਰ ਅੱਜ ਨਵੀਂ ਘਟਨਾ ਜਿਹੜੀ ਪਿੰਡ ਸਿੱਧੂ ਜਿਹੜਾ ਥਾਣਾ ਹਰਖੂ ਵਿੱਚ ਪੈਂਦਾ ਤੇ ਪਿੰਡ ਬੱਗੇ ਕੇ ਖੁਰਦ ਜਿਵੇਂ ਇੱਕ ਆਦਮੀ ਆਇਆ ਉਹ ਸਾਡੇ ਬੂਟਾ ਗੁਰੂ ਘਰ ਦੇ ਅੰਦਰ ਵੜਿਆ ਹੈ ਆਣ ਕੇ ਉਹਨੇ ਗੋਲ ਕੱਪ ਨੀਆਂ ਨੇ ਕੁਛ ਗੁਰੂ ਘਰ ਦੇ ਮਾਇਆ ਚੁੱਕ ਕੇ ਲੈ ਗਿਆ ਤੇ ਅਸੀਂ ਇਥੋਂ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਨੂੰ ਬੀਜੀਵੀ ਪੰਜਾਬ ਨੂੰ ਸੋਰ ਸਿਵਲ ਪ੍ਰਸ਼ਾਸਨ ਨੂੰ ਇਹ ਜਿਸ ਵੀ ਇਹ ਦੋਸ਼ੀ ਨੇ ਕਾਰਵਾਈ ਕੀਤੀ ਹੈ ਜਿੰਦੇ ਕਹਿਨ ਤੇ ਕੀਤੀ ਆ ਇੱਕ ਮੀਰਤਾਨਾ ਇਨਕੁਆਰੀ ਕਰਕੇ ਉਹ ਦੋਸ਼ੀ ਪੰਥ ਦੇ ਕੌਮ ਦੇ ਸਾਹਮਣੇ ਜਾਂਦਾ ਜਾਵੇ ਅੱਗੇ ਵੀ ਬੜੇ ਲੰਮੇ ਸਮੇਂ ਤੋਂ ਸਪਨਿਆਵਤ ਦੇ ਵਿੱਚ ਬੇਤਨੀਆਂ ਹੋਈਆਂ ਨੇ ਫਿਰ ਪ੍ਰਸ਼ਾਸਨ ਸਾਨੂੰ ਐਫ ਆਰ ਦੀ ਕਾਪੀ ਦੇ ਦਿੰਦਾ ਹੈ ਫਿਰ ਦੋਸ਼ੀਆਂ ਮਗਰ ਕੋਈ ਬਾਜ ਭਾਲ ਨਹੀਂ ਕਰਦਾ ਇਸ ਕਰਕੇ ਦਿਨੋ ਦਿਨ ਬੇਤਨੀਆਂ ਵਧ ਰੀਆਂ ਨੇ ਅੱਗੇ ਜਿਵੇਂ ਪਿਛਲੇ ਦਿਨੀ ਅਛੇ ਵਾਲੇ ਪਿੰਡ ਵਿੱਚ ਇੱਕ ਬੰਦੇ ਨੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਹਿੰਦੂ ਧਰਮ ਦੇ ਕਲੀਫੇ ਉਹਨੇ ਰੋੜੀ ਦੀ ਫੱਟੇ ਜਿੱਤੇ ਕਹਿਨ ਤੇ ਕੀਤਾ ਪਰ ਉਸ ਪਾਸਟਰ ਤੇ ਕਾਰਵਾਈ ਨਹੀਂ ਕੀਤੀ ਹੋਰ ਵੀ ਮੈਂ ਇੱਥੇ ਪ੍ਰੋਪਰ ਦੇ ਮੇਰੇ ਪਿੰਡ ਖੁੱਦ ਆਇਤੋ 2 ਸਾਲ ਪਹਿਲਾਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਖੇਤਾਂ ਤੋਂ ਟੁੱਟਿਆ ਗਿਆ ਉਹ ਵੀ ਮੈਂ ਫਿਰ ਦਰਜ ਕਰਾਈ ਪਰ ਪਰਚਾ ਦਰਜ ਨਹੀਂ ਆਪਣੇ ਅਦੋਸ਼ੀਆਂ ਤੇ ਕਾਰਵਾਈ ਨਹੀਂ ਲੱਭਿਆ ਪ੍ਰਸ਼ਾਸਨ ਨੇ ਦੂਸਰੀ ਗੱਲ ਪਰੇਪਰ ਸ਼ਹਿਰ 387 ਨੰਬਰ ਐਫਰ ਇੱਕ ਬੰਦੇ ਨੇ ਗੁਰੂ ਨਾਨਕ ਸਾਹਿਬ ਦੀ ਬੇਦਬੀ ਕੀਤੀ ਤਸਵੀਰ ਦੀ ਫੋਟੋ ਲਾ ਕੇ ਉਹਦੇ ਤੇ ਵੀ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ ਚਲਾਨ ਟੂ ਕੋਟ ਨਹੀਂ ਕੀਤਾ ਹੋਰ ਇਹੋ ਜਿਹੀਆਂ ਨੇਕਾ ਥਾਂ ਤੇ ਬੇਦਬੀ ਹੋਈਆਂ ਨੇ ਜਿੱਥੇ ਕਈਆਂ ਥਾਂ ਤੇ ਖੁਦ ਮੈਂ ਪਰਚਾ ਦਰਜ ਕਰਾਏ ਨੇ ਬਾਕੀ ਤਾਂ ਸਾਡੀਆਂ ਹੋਰ ਜ਼ਥੇਪਦੀਆਂ ਨੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕਰਾਏ ਨੇ ਪਰ ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਹੀ ਉਹਨਾਂ ਦੇ ਕਾਰਵਾਈ ਨਹੀਂ ਕਰ ਰਿਹਾ ਅਸੀਂ ਮੰਗ ਕਰਦੇ ਹਾਂ ਅੱਜ